Guy, yeah? I wanna bring him up to the stage. Hey, yo.
Hey, yo, what the fuck was that, dog?
Hold up. Yo, who was that?
Who was that, yo?
Hey, yo, I challenge you, come up on the stage and let's do one-on-one right now.
ਸੋ ਇਸ ਵਕਤ ਇੱਕ ਬੜੀ ਖਬਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ।
Dog, I know how to doggy. Come on.
ਸੋ ਇਸ ਵਕਤ ਇੱਕ ਬੜੀ ਖਬਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਗਾਇਕ ਕਰਨ ਔਜਲਾ, ਲੰਡਨ ਦੇ ਵਿੱਚ ਲਾਈਵ ਕੰਸਰਟ ਚੱਲ ਰਿਹਾ ਸੀ, ਸ਼ੋਅ ਚੱਲ ਰਿਹਾ ਸੀ ਲਾਈਵ। ਉਸੇ ਵਿਚਾਲੇ ਆਡੀਅੰਸ ਵਿੱਚੋਂ ਇੱਕ ਬੰਦਾ ਸਟੇਜ ਦੇ ਕੋਲ ਆਂਦਾ ਹੈ ਤੇ ਆਪਣਾ ਬੂਟ ਲਾਹ ਕੇ ਸਟੇਜ ਤੇ ਪਰਫਾਰਮ ਕਰ ਰਹੇ ਪੰਜਾਬੀ ਗਾਇਕ ਕਰਨ ਔਜਲਾ ਵੱਲ ਸੁੱਟ ਦਿੰਦਾ ਹੈ ਔਰ ਉਹ ਬੂਟ ਜੋ ਹੈ ਕਰਨ ਔਜਲਾ ਦੇ ਸਿਰ ਤੇ ਜਾ ਕੇ ਲੱਗਦਾ ਹੈ, ਜਿਸ ਤੋਂ ਬਾਅਦ ਗਾਉਂਦੇ ਗਾਉਂਦੇ ਪੰਜਾਬੀ ਗਾਇਕ ਕਰਨ ਔਜਲਾ ਰੁਕ ਜਾਂਦੇ ਨੇ ਤੇ ਉਹ ਮਿਊਜ਼ਿਕ ਨੂੰ ਵੀ ਬੰਦ ਕਰਨ ਨੂੰ ਕਹਿੰਦੇ ਨੇ ਤੇ ਉਸ ਤੋਂ ਬਾਅਦ ਗੱਲ ਕਰਦੇ ਨੇ, ਸਿੱਧੇ ਸਿੱਧੇ ਕਹਿ ਦਿੰਦੇ ਨੇ ਬਈ ਕੀ ਪਰੇਸ਼ਾਨੀ ਹੈ, ਜੇਕਰ ਅਜਿਹੀਆਂ ਹਰਕਤਾਂ ਕਰਨੀਆਂ ਹੈ ਤਾਂ ਫਿਰ ਸਟੇਜ ਤੇ ਆ ਕੇ ਮੇਰੇ ਨਾਲ 1 ਟੂ 1, ਯਾਨੀ ਕਿ ਸਿੱਧੇ ਸਿੱਧੇ ਗੱਲ ਕਰੋ, ਆਹਮੋ ਸਾਹਮਣੇ ਗੱਲ ਕਰੋ। ਫਿਰ ਕਰਨ ਔਜਲਾ ਉਸ ਤੋਂ ਬਾਅਦ ਇਹ ਵੀ ਕਹਿੰਦੇ ਹੋਏ ਨਜ਼ਰ ਆਏ ਨੇ ਸਟੇਜ ਤੋਂ ਕਿ ਯਾਰ, ਮੈਂ ਇੰਨਾ ਬੁਰਾ ਨਹੀਂ ਗਾ ਰਿਹਾ ਜਿਸ ਦੇ ਚੱਲਦੇ ਤੁਹਾਨੂੰ ਆਪਣੇ ਬੂਟ ਸੁੱਟ ਕੇ ਮੇਰੇ ਵੱਲ ਮਾਰਨ ਦੀ ਲੋੜ ਪਵੇ। ਸੋ ਤਸਵੀਰਾਂ ਇਸ ਵਕਤ ਤੁਹਾਨੂੰ ਉਸ ਲਾਈਵ ਕੰਸਰਟ ਦੀਆਂ ਦਿਖਾ ਰਹੇ ਹਾਂ, ਜਿੱਥੇ ਕਰਨ ਔਜਲਾ ਜਦੋਂ ਲਾਈਵ ਪਰਫਾਰਮ ਕਰ ਰਹੇ ਸੀ, ਉਹਨਾਂ ਦੇ ਉੱਤੇ ਇੱਕ ਆਡੀਅੰਸ ਵੱਲੋਂ, ਇੱਕ ਬੰਦੇ ਵੱਲੋਂ ਬੂਟ ਲਾਹ ਕੇ ਸੁੱਟ ਦਿੱਤਾ ਗਿਆ। ਹਾਲਾਂਕਿ ਹੱਥੋਂ ਹੱਥ ਹੀ ਸਿਕਿਉਰਿਟੀ ਨੇ ਉਸ ਬੰਦੇ ਨੂੰ ਫੜ ਲਿਆ ਤੇ ਫੜ ਕੇ ਉਸ ਬੰਦੇ ਨੂੰ ਕੰਸਰਟ ਤੋਂ ਬਾਹਰ ਲੈ ਗਏ, ਪਰ ਕਰਨ ਔਜਲਾ ਨੂੰ ਗੁੱਸਾ ਵੀ ਆ ਗਿਆ ਤੇ ਗੁੱਸੇ-ਗੁੱਸੇ ਦੇ ਵਿੱਚ ਕਰਨ ਔਜਲਾ ਨੇ ਕਈ ਸਿੱਧੀਆਂ ਗੱਲਾਂ ਉਸ ਬੰਦੇ ਨੂੰ ਕਹਿ ਦਿੱਤੀਆਂ। ਇਸ ਵਕਤ ਤਸਵੀਰਾਂ ਤੁਸੀਂ ਦੇਖ ਰਹੇ ਹੋ, ਸਿਕਿਉਰਿਟੀ ਵਾਲੇ ਉਸ ਬੰਦੇ ਨੂੰ ਫੜ ਕੇ ਲੈ ਕੇ ਜਾ ਰਹੇ ਨੇ ਕੰਸਰਟ ਤੋਂ ਬਾਹਰ। ਸਟੇਜ ਦੇ ਬਿਲਕੁਲ ਕੋਲ ਆ ਕੇ ਉਸ ਬੰਦੇ ਵੱਲੋਂ ਕਰਨ ਔਜਲਾ ਦੇ ਉੱਤੇ ਬੂਟ ਸੁੱਟਿਆ ਗਿਆ। ਕਰਨ ਔਜਲਾ ਨੇ ਕਿਹਾ ਕਿ ਮੈਂ ਇੰਨਾ ਬੁਰਾ ਨਹੀਂ ਗਾ ਰਿਹਾ ਜਿਸ ਦੇ ਚਲਦਿਆਂ ਤੁਹਾਨੂੰ ਮੇਰੇ ਤੇ ਬੂਟ ਸੁੱਟਣ ਦੀ ਲੋੜ ਪਵੇ। ਔਰ ਆਹ ਦੇਖੋ ਤਸਵੀਰਾਂ, ਇਸ ਵਕਤ ਇੱਕੋ ਦਮ ਬੂਟ ਆਉਂਦਾ ਹੈ ਸਟੇਜ ਤੇ, ਜੋ ਕਿ ਉਸ ਬੰਦੇ ਵੱਲੋਂ ਸੁੱਟਿਆ ਜਾਂਦਾ ਹੈ, ਜਿਸ ਤੋਂ ਬਾਅਦ ਕਰਨ ਔਜਲਾ ਕਹਿੰਦਾ ਹੈ ਕਿ ਮਿਊਜ਼ਿਕ ਨੂੰ ਰੋਕੋ, ਮੈਂ ਕੁਝ ਗੱਲ ਕਰਨੀ ਹੈ। ਜਿਵੇਂ ਮਿਊਜ਼ਿਕ ਰੁਕਦਾ ਹੈ, ਸਾਰਾ ਕੁਝ ਬੰਦ ਹੁੰਦਾ ਹੈ, ਤਾਂ ਕਰਨ ਔਜਲਾ ਉਸ ਬੰਦੇ ਨੂੰ ਸਿੱਧਾ ਹੋ ਜਾਂਦਾ ਹੈ, ਕਹਿੰਦਾ ਹੈ ਕਿ ਜੇ ਕੋਈ ਗੱਲ ਕਰਨੀ ਹੈ, ਪਰੇਸ਼ਾਨੀ ਹੈ, ਕੋਈ ਦਿੱਕਤ ਹੈ ਤਾਂ ਮੇਰੇ ਨਾਲ ਸਟੇਜ ਤੇ ਆ ਕੇ ਸਿੱਧੇ ਸਿੱਧੇ ਗੱਲ ਕਰੋ। ਔਰ ਕੰਸਰਟ ਦੀ ਜੇਕਰ ਗੱਲ ਕੀਤੀ ਜਾਵੇ, ਲੰਡਨ ਦੇ ਵਿੱਚ ਕਰਨ ਔਜਲਾ ਦਾ ਲਾਈਵ ਕੰਸਰਟ ਹੋ ਰਿਹਾ ਸੀ। ਕਰਨ ਔਜਲਾ ਉਹਨਾਂ ਪੰਜਾਬੀ ਗਾਇਕਾਂ ਵਿੱਚੋਂ ਇੱਕ ਹੈ ਜੋ ਕਿ ਇੰਟਰਨੈਸ਼ਨਲ ਪੱਧਰ ਤੇ, ਅੰਤਰਰਾਸ਼ਟਰੀ ਪੱਧਰ ਤੇ ਇੱਕ ਵੱਡਾ ਨਾਮ ਹੈ। ਹਰ ਜਗ੍ਹਾ ਜਿੱਥੇ ਵੀ ਕੰਸਰਟ ਹੁੰਦੇ ਨੇ, ਲਾਈਵ ਸ਼ੋਅ ਹੁੰਦੇ ਨੇ, ਭੀੜ ਹੀ ਭੀੜ ਦੇਖੀ ਜਾਂਦੀ ਹੈ। ਉਹਨਾਂ ਦੀ ਫੈਨ ਫੋਲੋਇੰਗ ਇੰਨੀ ਜ਼ਿਆਦਾ ਹੈ, ਉਹਨਾਂ ਦਾ ਇੱਕ ਗਾਣਾ ਆਉਂਦਾ ਹੈ ਤੇ ਲੋਕ ਪਾਗਲਾਂ ਵਾਂਗੂ ਕਰਨ ਔਜਲਾ ਦੇ ਗਾਣੇ ਨੂੰ ਸੁਣਨ ਲਈ ਬੈਠੇ ਹੁੰਦੇ ਨੇ, ਇੰਤਜ਼ਾਰ ਦੇ ਵਿੱਚ ਹੁੰਦੇ ਨੇ, ਉਡੀਕ ਦੇ ਵਿੱਚ ਹੁੰਦੇ ਨੇ। ਔਰ ਕਰਨ ਔਜਲਾ ਇੱਕ ਅਜਿਹਾ ਨਾਮ ਹੈ, ਪਹਿਲਾ ਪੰਜਾਬੀ ਸਿੰਗਰ ਜਿਸਨੇ ਕਿ ਜੂਨੋ ਅਵਾਰਡ ਵੀ ਹਾਸਲ ਕੀਤਾ ਹੈ। ਅੰਤਰਰਾਸ਼ਟਰੀ ਪੱਧਰ ਤੇ ਪੰਜਾਬੀ ਮਿਊਜ਼ਿਕ ਨੂੰ, ਪੰਜਾਬੀ ਗਾਣਿਆਂ ਨੂੰ, ਪੰਜਾਬੀ ਬੋਲੀ ਨੂੰ ਇਸ ਪੱਧਰ ਤੇ ਪਹੁੰਚਾਇਆ ਹੋਵੇ ਤੇ ਉਸ ਗਾਇਕ ਦੇ ਨਾਲ ਅਜਿਹਾ ਵਤੀਰਾ ਬੰਦਿਆਂ ਵੱਲੋਂ ਕੀਤਾ ਜਾਂਦਾ। ਔਰ ਇਸ ਵੀਡੀਓ ਤੋਂ ਬਾਅਦ ਲੋਕਾਂ ਦੇ ਕਮੈਂਟਸ ਆ ਰਹੇ ਨੇ, ਲੋਕ ਗਾਲਾਂ ਵੀ ਕੱਢ ਰਹੇ ਨੇ। ਲੋਕ ਕਹਿ ਰਹੇ ਨੇ ਕਿ ਜੇਕਰ ਤੁਹਾਨੂੰ ਪਸੰਦ ਨਹੀਂ ਹੈ ਕੋਈ ਸਿੰਗਰ ਤਾਂ ਫਿਰ ਤੁਸੀਂ ਘਰੇ ਬੈਠੋ, ਉਸ ਦਾ ਲਾਈਵ ਸ਼ੋਅ ਦੇਖਣ ਕਿਉਂ ਜਾਂਦੇ ਹੋ? ਅਜਿਹੀਆਂ ਹਰਕਤਾਂ ਆਖਿਰ ਕਿਉਂ ਕਰਦੇ ਹੋ? ਕੋਈ ਤੁਹਾਨੂੰ ਪੈਸੇ ਦੇ ਕੇ, ਟਿਕਟ ਭੇਜ ਕੇ ਜ਼ਬਰਦਸਤੀ ਤਾਂ ਉਸ ਲਾਈਵ ਸ਼ੋਅ ਜਾਂ ਕੰਸਰਟ ਦੇ ਵਿੱਚ ਨਹੀਂ ਲੈ ਕੇ ਜਾਂਦਾ। ਜੇ ਕੋਈ ਕਲਾਕਾਰ, ਚਾਹੇ ਉਹ ਕੋਈ ਵੀ ਕਲਾਕਾਰ ਹੈ, ਕਿਸੇ ਵੀ ਖੇਤਰ ਦੇ ਨਾਲ, ਕਿਸੇ ਵੀ ਕਲਾ ਦੇ ਨਾਲ ਜੁੜਿਆ ਹੋਇਆ ਹੈ, ਜਦੋਂ ਉਹ ਲਾਈਵ ਕੋਈ ਗੱਲ ਕਰ ਰਿਹਾ ਹੈ, ਪਰਫਾਰਮ ਕਰ ਰਿਹਾ, ਤਾਂ ਫਿਰ ਉਸ ਦੀ ਇੱਜ਼ਤ ਕਰਨੀ ਬਣਦੀ ਹੈ, ਉਸ ਦੀ ਕਲਾ ਦੀ ਇੱਜ਼ਤ ਕਰਨੀ ਬਣਦੀ ਹੈ। ਜੇਕਰ ਤੁਹਾਨੂੰ ਉਸ ਦਾ ਕੰਮ ਪਸੰਦ ਨਹੀਂ ਆ ਰਿਹਾ, ਤੁਸੀਂ ਚੁੱਪ ਕਰਕੇ ਉਸ ਕੰਸਰਟ ਵਿੱਚੋਂ ਉੱਠ ਕੇ ਜਾ ਸਕਦੇ ਹੋ, ਪਰ ਸਿਰਫ ਥੋੜੀ ਜਿਹੀ ਸੁਰਖੀਆਂ ਬਟੋਰਨ ਦੇ ਲਈ ਜਾਂ ਆਪਣੇ ਆਪ ਨੂੰ ਵੱਖਰਾ ਦਿਖਾਉਣ ਦੇ ਲਈ, ਇੱਕ ਸਵੈਗ ਦਿਖਾਉਣ ਦੇ ਲਈ ਤੁਸੀਂ ਜੇਕਰ ਅਜਿਹੀਆਂ ਹਰਕਤਾਂ ਕਰਦੇ ਹੋ ਤਾਂ ਫਿਰ ਕਿਸੇ ਵੀ ਕੀਮਤ ਤੇ ਉਸ ਨੂੰ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਸੋ ਲੰਡਨ ਦੇ ਵਿੱਚ ਲਾਈਵ ਕੰਸਰਟ ਚੱਲ ਰਿਹਾ ਸੀ ਕਰਨ ਔਜਲਾ ਦਾ, ਉਸੇ ਵਕਤ ਇੱਕ ਬੰਦਾ ਆਉਂਦਾ ਹੈ ਸਟੇਜ ਦੇ ਕੋਲ, ਆਪਣਾ ਬੂਟ ਸੁੱਟ ਕੇ ਉਹ ਕਰਨ ਔਜਲਾ ਵੱਲ ਸੁੱਟ ਦਿੰਦਾ ਹੈ ਤੇ ਉਹ ਬੂਟ ਕਰਨ ਔਜਲਾ ਦੇ ਸਿਰ ਤੇ ਜਾ ਕੇ ਲੱਗਦਾ ਹੈ, ਜਿਸ ਤੋਂ ਬਾਅਦ ਥੱਲੇ ਡਿੱਗ ਜਾਂਦਾ ਹੈ ਔਰ ਕਰਨ ਔਜਲਾ ਉਸ ਬੂਟ ਨੂੰ ਚੁੱਕ ਕੇ ਥੱਲੇ ਸੁੱਟ ਦਿੰਦਾ ਹੈ ਤੇ ਫਿਰ ਉਹ ਕਹਿੰਦਾ ਹੈ ਵੀ ਮਿਊਜ਼ਿਕ ਬੰਦ ਕਰ ਦਿਓ, ਮੈਂ ਕੁਝ ਗੱਲ ਕਰਨੀ ਹੈ। ਤੇ ਕਰਨ ਔਜਲਾ ਉਸ ਬੰਦੇ ਨੂੰ ਫਿਰ ਸਿੱਧਾ ਹੋ ਜਾਂਦਾ ਹੈ, ਕਹਿੰਦਾ 1 ਟੂ 1 ਮੇਰੇ ਨਾਲ ਸਟੇਜ ਤੇ ਆ ਕੇ ਗੱਲ ਕਰੋ, ਜੇਕਰ ਕੋਈ ਪਰੇਸ਼ਾਨੀ ਹੈ, ਮੈਂ ਕੰਮ ਕਰ ਰਿਹਾ ਹਾਂ, ਤੁਹਾਨੂੰ ਜੇ ਨਹੀਂ ਪਸੰਦ ਹੈ ਤੁਸੀਂ ਜਾ ਸਕਦੇ ਹੋ। ਸੋ ਕਰਨ ਔਜਲਾ ਨੇ ਉਸ ਤੋਂ ਬਾਅਦ ਪੰਜਾਬੀ ਦੇ ਵਿੱਚ ਉਸਨੂੰ ਇਹ ਵੀ ਕਿਹਾ ਕਿ ਮੈਂ ਇੰਨਾ ਬੁਰਾ ਨਹੀਂ ਗਾ ਰਿਹਾ ਜਿਸ ਦੇ ਚੱਲਦਿਆਂ ਤੁਹਾਨੂੰ ਮੇਰੇ ਉੱਤੇ ਬੂਟ ਲਾਹ ਕੇ ਸੁੱਟਣ ਦੀ ਲੋੜ ਪੈ ਜਾਵੇ। ਕਰਨ ਔਜਲਾ ਦੇ ਗੀਤਾਂ ਦੀ ਜੇਕਰ ਗੱਲ ਕੀਤੀ ਜਾਵੇ, ਕਈ ਫੇਮਸ ਗਾਣੇ ਔਰ ਹਰ ਇੱਕ ਗੀਤ ਕਰਨ ਔਜਲਾ ਦਾ ਕਰੀਬ ਕਰੀਬ ਬਲੌਕਬਸਟਰ ਹਿੱਟ ਸਾਬਿਤ ਹੁੰਦਾ ਹੈ। ਦਿਲਜੀਤ ਦੋਸਾਂਝ ਤੋਂ ਬਾਅਦ ਕਰਨ ਔਜਲਾ ਪੰਜਾਬੀ ਮਿਊਜ਼ਿਕ ਇੰਡਸਟਰੀ ਦਾ ਇੱਕ ਅਜਿਹਾ ਨਾਮ ਹੈ ਜਿਸ ਦੇ ਗੀਤਾਂ ਦਾ ਲੋਕ ਬੇਸਬਰੀ ਦੇ ਨਾਲ ਇੰਤਜ਼ਾਰ ਕਰਦੇ ਨੇ ਔਰ ਨਾ ਸਿਰਫ ਇੰਤਜ਼ਾਰ ਕਰਦੇ ਨੇ ਬਲਕਿ ਲੋਕ ਇੰਨਾ ਜ਼ਿਆਦਾ ਪਸੰਦ ਕਰਦੇ ਨੇ ਕਰਨ ਔਜਲਾ ਦੇ ਗੀਤਾਂ ਨੂੰ, ਕਮੈਂਟਸ ਕਰਦੇ ਨੇ, ਝੜੀ ਲੱਗ ਜਾਂਦੀ। ਔਰ ਇਸ ਖਬਰ ਤੋਂ ਬਾਅਦ ਵੀ ਇਹ ਖਬਰ ਜਿੱਦਾਂ ਕਿ ਲੋਕਾਂ ਨੂੰ ਪਤਾ ਲੱਗੀ ਹੈ ਕਿ ਕਰਨ ਔਜਲਾ ਦੇ ਲਾਈਵ ਸ਼ੋਅ ਦੇ ਵਿੱਚ ਯੂਕੇ ਦੇ ਵਿੱਚ, ਲੰਡਨ ਦੇ ਵਿੱਚ ਅਜਿਹਾ ਹੋਇਆ ਹੈ, ਲੋਕ ਕਮੈਂਟਸ ਵੀ ਕਰ ਰਹੇ ਨੇ ਤੇ ਲੋਕ ਕਹਿ ਰਹੇ ਨੇ ਕਿ ਇਹ ਕੋਈ ਤਰੀਕਾ ਨਹੀਂ ਹੁੰਦਾ ਆਪਣਾ ਵਿਰੋਧ ਜ਼ਾਹਿਰ ਕਰਨ ਦਾ। ਜੇਕਰ ਤੁਸੀਂ ਕਿਸੇ ਨੂੰ ਪਸੰਦ ਨਹੀਂ ਕਰਦੇ ਹੋ, ਕਿਸੇ ਦਾ ਕੰਮ, ਕਿਸੇ ਦੀ ਕਲਾ, ਕਿਸੇ ਦੇ ਗੀਤ ਤੁਹਾਨੂੰ ਪਸੰਦ ਨਹੀਂ ਹੈ, ਤਾਂ ਫਿਰ ਤੁਸੀਂ ਚੁੱਪ ਕਰਕੇ ਆਪਣੇ ਘਰੇ ਬੈਠ ਸਕਦੇ ਹੋ ਜਾਂ ਫਿਰ ਇੱਕ ਤਰੀਕੇ ਦੇ ਨਾਲ ਉਸ ਦਾ ਵਿਰੋਧ ਕਰ ਸਕਦੇ ਹੋ। ਕਹਿੰਦੇ ਨੇ ਕਿ ਵਿਰੋਧ ਕਰਨ ਦਾ ਵੀ ਇੱਕ ਤਰੀਕਾ ਹੁੰਦਾ ਹੈ। ਵਿਰੋਧ ਵੀ ਅਜਿਹਾ ਕਰੋ ਕਿ ਸਾਹਮਣੇ ਵਾਲੇ ਬੰਦੇ ਦੀ ਬੇਇੱਜ਼ਤੀ ਨਾ ਹੋਵੇ, ਉਸ ਦੀ ਸ਼ਾਨ ਦੇ ਖਿਲਾਫ ਕੋਈ ਸ਼ਬਦ ਨਾ ਵਰਤਿਆ ਜਾਵੇ ਜੋ ਉਸ ਨੂੰ ਚੁੱਭ ਜਾਵੇ। ਜੇਕਰ ਤੁਹਾਨੂੰ ਕਿਸੇ ਦਾ ਕੰਮ ਨਹੀਂ ਪਸੰਦ ਹੈ, ਤੁਸੀਂ ਸਰਲ ਸ਼ਬਦਾਂ ਦੇ ਵਿੱਚ, ਸਾਫ਼ ਸ਼ਬਦਾਂ ਦੇ ਵਿੱਚ ਕਹਿ ਸਕਦੇ ਹੋ। ਆਪਣੀ ਗੱਲ ਨੂੰ ਕਹਿਣਾ ਤੁਹਾਡਾ ਹੱਕ ਹੈ, ਪਰ ਆਪਣੀ ਗੱਲ ਦੇ ਨਾਲ ਸਾਹਮਣੇ ਵਾਲੇ ਕਿਸੇ ਕਲਾਕਾਰ ਦੀ ਜਾਂ ਕਿਸੇ ਵੀ ਸ਼ਖਸੀਅਤ ਦੀ ਬੇਇੱਜ਼ਤੀ ਕਰਨਾ ਇਹ ਹੱਕਾਂ ਦੇ ਵਿੱਚ ਸ਼ੁਮਾਰ ਨਹੀਂ ਹੁੰਦਾ ਤੇ ਇਸ ਨੂੰ ਕਿਸੇ ਵੀ ਕੀਮਤ ਤੇ ਬਰਦਾਸ਼ਤ ਵੀ ਨਹੀਂ ਕੀਤਾ ਜਾ ਸਕਦਾ। ਇੱਕ ਵਾਰ ਫਿਰ ਤੋਂ ਦੇਖੋ ਉਹ ਪੂਰਾ ਵਾਕਿਆ, ਜਦੋਂ ਕਰਨ ਔਜਲਾ ਦੇ ਉੱਪਰ ਉਹ ਬੂਟ ਸੁੱਟਿਆ ਗਿਆ ਤੇ ਕਰਨ ਔਜਲਾ ਫਿਰ ਕਿਵੇਂ ਉਸ ਬੰਦੇ ਨੂੰ ਸਟੇਜ ਤੋਂ ਹੀ ਸਿੱਧੇ ਹੋ ਗਏ।
Don't worry, be easy, don't worry. Come on. ਇੰਨਾ ਮਾੜਾ ਤਾਂ ਨਹੀਂ ਗਾ ਰਿਹਾ, ਜੁੱਤੀਆਂ ਲਾ ਲਾ ਮਾਰੀ ਜਾਂਦੇ। What's wrong, doggy? Yo, hold on, hold on. Yo, hold on.
Yo, stop that shit. Fuck up.
Yo, find this guy, yeah? I want to bring him out to the stage. Hey, yo.
Hey, yo, what the fuck was that, dog?
Hold on. Yo, who was that?
Who was that, yo?
Hey, yo, I challenge you come up on the stage and let's do one-on-one right now. Dog, I know how to doggy.
Who the fuck
Come on. Fuck, dog, whoever the fuck is. Don't be throwing your shoes and shit. Was it you? What are you trying to do, dog? Come on, please. I don't want to say anything wrong. Be respectful. You Let's go, man. Run this shit. It's okay, yo, don't worry. Be easy. Don't worry. Come on. ਇੰਨਾ ਮਾੜਾ ਤਾਂ ਨਹੀਂ ਗਾ ਰਿਹਾ, ਜੁੱਤੀਆਂ ਲਾ ਲਾ ਮਾਰੀ ਜਾਂਦੇ। What's wrong, doggy? Yo, hold on, hold on. Yo, hold on.
Yo, stop that shit. Fuck up.
Yo, find this guy, yeah? I want to bring him out to the stage. Guy, yeah? I want to bring him out to the stage. Hey, yo.
Hey, yo, what the fuck was that, dog?
Hold on. Yo, who was that?
Who was that, yo?
Hey, yo, I challenge you come up on the stage and let's do one-on-one right now.
ਸੋ ਇਸ ਵਕਤ ਬੜੀ ਖਬਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ।
Dog, I know how to doggy. Come on.
ਸੋ ਇਸ ਵਕਤ ਇੱਕ ਬੜੀ ਖਬਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਗਾਇਕ ਕਰਨ ਔਜਲਾ, ਲੰਡਨ ਦੇ ਵਿੱਚ ਲਾਈਵ ਕੰਸਰਟ ਚੱਲ ਰਿਹਾ ਸੀ, ਸ਼ੋਅ ਚੱਲ ਰਿਹਾ ਸੀ ਲਾਈਵ। ਉਸੇ ਵਿਚਾਲੇ ਆਡੀਅੰਸ ਵਿੱਚੋਂ ਇੱਕ ਬੰਦਾ ਸਟੇਜ ਦੇ ਕੋਲ ਆਂਦਾ ਹੈ ਤੇ ਆਪਣਾ ਬੂਟ ਲਾਹ ਕੇ ਸਟੇਜ ਤੇ ਪਰਫਾਰਮ ਕਰ ਰਹੇ ਪੰਜਾਬੀ ਗਾਇਕ ਕਰਨ ਔਜਲਾ ਵੱਲ ਸੁੱਟ ਦਿੰਦਾ ਹੈ ਔਰ ਉਹ ਬੂਟ ਜੋ ਹੈ ਕਰਨ ਔਜਲਾ ਦੇ ਸਿਰ ਤੇ ਜਾ ਕੇ ਲੱਗਦਾ ਹੈ, ਜਿਸ ਤੋਂ ਬਾਅਦ ਗਾਉਂਦੇ ਗਾਉਂਦੇ ਪੰਜਾਬੀ ਗਾਇਕ ਕਰਨ ਔਜਲਾ ਰੁਕ ਜਾਂਦੇ ਨੇ ਤੇ ਉਹ ਮਿਊਜ਼ਿਕ ਨੂੰ ਵੀ ਬੰਦ ਕਰਨ ਨੂੰ ਕਹਿੰਦੇ ਨੇ ਤੇ ਉਸ ਤੋਂ ਬਾਅਦ ਗੱਲ ਕਰਦੇ ਨੇ, ਸਿੱਧੇ ਸਿੱਧੇ ਕਹਿ ਦਿੰਦੇ ਨੇ ਬਈ ਕੀ ਪਰੇਸ਼ਾਨੀ ਹੈ, ਜੇਕਰ ਅਜਿਹੀਆਂ ਹਰਕਤਾਂ ਕਰਨੀਆਂ ਹੈ ਤਾਂ ਫਿਰ ਸਟੇਜ ਤੇ ਆ ਕੇ ਮੇਰੇ ਨਾਲ 1 ਟੂ 1, ਯਾਨੀ ਕਿ ਸਿੱਧੇ ਸਿੱਧੇ ਗੱਲ ਕਰੋ, ਆਮੋ ਸਾਹਮਣੇ ਗੱਲ ਕਰੋ। ਫਿਰ ਕਰਨ ਔਜਲਾ ਉਸ ਤੋਂ ਬਾਅਦ ਇਹ ਵੀ ਕਹਿੰਦੇ ਹੋਏ ਨਜ਼ਰ ਆਏ ਨੇ ਸਟੇਜ ਤੋਂ ਕਿ ਯਾਰ ਮੈਂ ਇੰਨਾ ਬੁਰਾ ਨਹੀਂ ਗਾ ਰਿਹਾ ਜਿਸ ਦੇ ਚੱਲਦੇ ਤੁਹਾਨੂੰ ਆਪਣੇ ਬੂਟ ਸੁੱਟ ਕੇ ਮੇਰੇ ਵੱਲ ਮਾਰਨ ਦੀ ਲੋੜ ਪਵੇ। ਸੋ ਤਸਵੀਰਾਂ ਇਸ ਵਕਤ ਤੁਹਾਨੂੰ ਉਸ ਲਾਈਵ ਕੰਸਰਟ ਦੀਆਂ ਦਿਖਾ ਰਹੇ ਹਾਂ, ਜਿੱਥੇ ਕਰਨ ਔਜਲਾ ਜਦੋਂ ਲਾਈਵ ਪਰਫਾਰਮ ਕਰ ਰਹੇ ਸੀ, ਉਹਨਾਂ ਦੇ ਉੱਤੇ ਇੱਕ ਆਡੀਅੰਸ ਵੱਲੋਂ, ਇੱਕ ਬੰਦੇ ਵੱਲੋਂ ਬੂਟ ਲਾਹ ਕੇ ਸੁੱਟ ਦਿੱਤਾ ਗਿਆ। ਹਾਲਾਂਕਿ ਹੱਥੋਂ ਹੱਥ ਹੀ ਸਿਕਿਉਰਿਟੀ ਨੇ ਉਸ ਬੰਦੇ ਨੂੰ ਫੜ ਲਿਆ ਤੇ ਫੜ ਕੇ ਉਸ ਬੰਦੇ ਨੂੰ ਕੰਸਰਟ ਤੋਂ ਬਾਹਰ ਲੈ ਗਏ, ਪਰ ਕਰਨ ਔਜਲਾ ਨੂੰ ਗੁੱਸਾ ਵੀ ਆ ਗਿਆ ਤੇ ਗੁੱਸੇ-ਗੁੱਸੇ ਦੇ ਵਿੱਚ ਕਰਨ ਔਜਲਾ ਨੇ ਕਈ ਸਿੱਧੀਆਂ ਗੱਲਾਂ ਉਸ ਬੰਦੇ ਨੂੰ ਕਹਿ ਦਿੱਤੀਆਂ। ਇਸ ਵਕਤ ਤਸਵੀਰਾਂ ਤੁਸੀਂ ਦੇਖ ਰਹੇ ਹੋ, ਸਿਕਿਉਰਿਟੀ ਵਾਲੇ ਉਸ ਬੰਦੇ ਨੂੰ ਫੜ ਕੇ ਲੈ ਕੇ ਜਾ ਰਹੇ ਨੇ ਕੰਸਰਟ ਤੋਂ ਬਾਹਰ। ਸਟੇਜ ਦੇ ਬਿਲਕੁਲ ਕੋਲ ਆ ਕੇ ਉਸ ਬੰਦੇ ਵੱਲੋਂ ਕਰਨ ਔਜਲਾ ਦੇ ਉੱਤੇ ਬੂਟ ਸੁੱਟਿਆ ਗਿਆ। ਕਰਨ ਔਜਲਾ ਨੇ ਕਿਹਾ ਕਿ ਮੈਂ ਇੰਨਾ ਬੁਰਾ ਨਹੀਂ ਗਾ ਰਿਹਾ ਜਿਸ ਦੇ ਚਲਦਿਆਂ ਤੁਹਾਨੂੰ ਮੇਰੇ ਤੇ ਬੂਟ ਸੁੱਟਣ ਦੀ ਲੋੜ ਪਵੇ। ਔਰ ਆਹ ਦੇਖੋ ਤਸਵੀਰਾਂ, ਇਸ ਵਕਤ ਇੱਕੋਦਮ ਬੂਟ ਆਉਂਦਾ ਹੈ ਸਟੇਜ ਤੇ, ਜੋ ਕਿ ਉਸ ਬੰਦੇ ਵੱਲੋਂ ਸੁੱਟਿਆ ਜਾਂਦਾ ਹੈ, ਜਿਸ ਤੋਂ ਬਾਅਦ ਕਰਨ ਔਜਲਾ ਕਹਿੰਦਾ ਹੈ ਕਿ ਮਿਊਜ਼ਿਕ ਨੂੰ ਰੋਕੋ, ਮੈਂ ਕੁਝ ਗੱਲ ਕਰਨੀ ਹੈ। ਜਿਵੇਂ ਮਿਊਜ਼ਿਕ ਰੁਕਦਾ ਹੈ, ਸਾਰਾ ਕੁਝ ਬੰਦ ਹੁੰਦਾ ਹੈ, ਤਾਂ ਕਰਨ ਔਜਲਾ ਉਸ ਬੰਦੇ ਨੂੰ ਸਿੱਧਾ ਹੋ ਜਾਂਦਾ ਹੈ, ਕਹਿੰਦਾ ਹੈ ਕਿ ਜੇ ਕੋਈ ਗੱਲ ਕਰਨੀ ਹੈ, ਪਰੇਸ਼ਾਨੀ ਹੈ, ਕੋਈ ਦਿੱਕਤ ਹੈ ਤਾਂ ਮੇਰੇ ਨਾਲ ਸਟੇਜ ਤੇ ਆ ਕੇ ਸਿੱਧੇ ਸਿੱਧੇ ਗੱਲ ਕਰੋ। ਔਰ ਕੰਸਰਟ ਦੀ ਜੇਕਰ ਗੱਲ ਕੀਤੀ ਜਾਵੇ, ਲੰਡਨ ਦੇ ਵਿੱਚ ਕਰਨ ਔਜਲਾ ਦਾ ਲਾਈਵ ਕੰਸਰਟ ਹੋ ਰਿਹਾ ਸੀ। ਕਰਨ ਔਜਲਾ ਉਹਨਾਂ ਪੰਜਾਬੀ ਗਾਇਕਾਂ ਵਿੱਚੋਂ ਇੱਕ ਹੈ ਜੋ ਕਿ ਇੰਟਰਨੈਸ਼ਨਲ ਪੱਧਰ ਤੇ, ਅੰਤਰਰਾਸ਼ਟਰੀ ਪੱਧਰ ਤੇ ਇੱਕ ਵੱਡਾ ਨਾਮ ਹੈ। ਹਰ ਜਗ੍ਹਾ ਜਿੱਥੇ ਵੀ ਕੰਸਰਟ ਹੁੰਦੇ ਨੇ, ਲਾਈਵ ਸ਼ੋਅ ਹੁੰਦੇ ਨੇ, ਭੀੜ ਹੀ ਭੀੜ ਦੇਖੀ ਜਾਂਦੀ ਹੈ। ਉਹਨਾਂ ਦੀ ਫੈਨ ਫਾਲੋਇੰਗ ਇੰਨੀ ਜ਼ਿਆਦਾ ਹੈ, ਉਹਨਾਂ ਦਾ ਇੱਕ ਗਾਣਾ ਆਂਦਾ ਹੈ ਤੇ ਲੋਕ ਪਾਗਲਾਂ ਵਾਂਗੂ ਕਰਨ ਔਜਲਾ ਦੇ ਗਾਣੇ ਨੂੰ ਸੁਣਨ ਲਈ ਬੈਠੇ ਹੁੰਦੇ ਨੇ, ਇੰਤਜ਼ਾਰ ਦੇ ਵਿੱਚ ਹੁੰਦੇ ਨੇ, ਉਡੀਕ ਦੇ ਵਿੱਚ ਹੁੰਦੇ ਨੇ। ਔਰ ਕਰਨ ਔਜਲਾ ਇੱਕ ਅਜਿਹਾ ਨਾਮ ਹੈ, ਪਹਿਲਾ ਪੰਜਾਬੀ ਸਿੰਗਰ ਜਿਸਨੇ ਕਿ ਜੂਨੋ ਅਵਾਰਡ ਵੀ ਹਾਸਲ ਕੀਤਾ ਹੈ। ਅੰਤਰਰਾਸ਼ਟਰੀ ਪੱਧਰ ਤੇ ਪੰਜਾਬੀ ਮਿਊਜ਼ਿਕ ਨੂੰ, ਪੰਜਾਬੀ ਗਾਣਿਆਂ ਨੂੰ, ਪੰਜਾਬੀ ਬੋਲੀ ਨੂੰ ਇਸ ਪੱਧਰ ਤੇ ਪਹੁੰਚਾਇਆ ਹੋਵੇ ਤੇ ਉਸ ਗਾਇਕ ਦੇ ਨਾਲ ਅਜਿਹਾ ਵਤੀਰਾ ਬੰਦਿਆਂ ਵੱਲੋਂ ਕੀਤਾ ਜਾਂਦਾ। ਔਰ ਇਸ ਵੀਡੀਓ ਤੋਂ ਬਾਅਦ ਲੋਕਾਂ ਦੇ ਕਮੈਂਟਸ ਆ ਰਹੇ ਨੇ, ਲੋਕ ਗਾਲਾਂ ਵੀ ਕੱਢ ਰਹੇ ਨੇ। ਲੋਕ ਕਹਿ ਰਹੇ ਨੇ ਕਿ ਜੇਕਰ ਤੁਹਾਨੂੰ ਪਸੰਦ ਨਹੀਂ ਹੈ ਕੋਈ ਸਿੰਗਰ ਤਾਂ ਫਿਰ ਤੁਸੀਂ ਘਰੇ ਬੈਠੋ, ਉਸ ਦਾ ਲਾਈਵ ਸ਼ੋਅ ਦੇਖਣ ਕਿਉਂ ਜਾਂਦੇ ਹੋ? ਅਜਿਹੀਆਂ ਹਰਕਤਾਂ ਆਖਿਰ ਕਿਉਂ ਕਰਦੇ ਹੋ? ਕੋਈ ਤੁਹਾਨੂੰ ਪੈਸੇ ਦੇ ਕੇ, ਟਿਕਟ ਭੇਜ ਕੇ ਜ਼ਬਰਦਸਤੀ ਤਾਂ ਉਸ ਲਾਈਵ ਸ਼ੋਅ ਜਾਂ ਕੰਸਰਟ ਦੇ ਵਿੱਚ ਨਹੀਂ ਲੈ ਕੇ ਜਾਂਦਾ। ਜੇ ਕੋਈ ਕਲਾਕਾਰ, ਚਾਹੇ ਉਹ ਕੋਈ ਵੀ ਕਲਾਕਾਰ ਹੈ, ਕਿਸੇ ਵੀ ਖੇਤਰ ਦੇ ਨਾਲ, ਕਿਸੇ ਵੀ ਕਲਾ ਦੇ ਨਾਲ ਜੁੜਿਆ ਹੋਇਆ ਹੈ, ਜਦੋਂ ਉਹ ਲਾਈਵ ਕੋਈ ਗੱਲ ਕਰ ਰਿਹਾ ਹੈ, ਪਰਫਾਰਮ ਕਰ ਰਿਹਾ ਹੈ, ਤਾਂ ਫਿਰ ਉਸ ਦੀ ਇੱਜ਼ਤ ਕਰਨੀ ਬਣਦੀ ਹੈ, ਉਸ ਦੀ ਕਲਾ ਦੀ ਇੱਜ਼ਤ ਕਰਨੀ ਬਣਦੀ ਹੈ। ਜੇਕਰ ਤੁਹਾਨੂੰ ਉਸ ਦਾ ਕੰਮ ਪਸੰਦ ਨਹੀਂ ਆ ਰਿਹਾ, ਤੁਸੀਂ ਚੁੱਪ ਕਰਕੇ ਉਸ ਕੰਸਰਟ ਵਿੱਚੋਂ ਉੱਠ ਕੇ ਜਾ ਸਕਦੇ ਹੋ, ਪਰ ਸਿਰਫ ਥੋੜੀ ਜਿਹੀ ਸੁਰਖੀਆਂ ਬਟੋਰਨ ਦੇ ਲਈ ਜਾਂ ਆਪਣੇ ਆਪ ਨੂੰ ਵੱਖਰਾ ਦਿਖਾਉਣ ਦੇ ਲਈ, ਇੱਕ ਸਵੈਗ ਦਿਖਾਉਣ ਦੇ ਲਈ ਤੁਸੀਂ ਜੇਕਰ ਅਜਿਹੀਆਂ ਹਰਕਤਾਂ ਕਰਦੇ ਹੋ ਤਾਂ ਫਿਰ ਕਿਸੇ ਵੀ ਕੀਮਤ ਤੇ ਉਸ ਨੂੰ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਸੋ ਲੰਡਨ ਦੇ ਵਿੱਚ ਲਾਈਵ ਕੰਸਰਟ ਚੱਲ ਰਿਹਾ ਸੀ ਕਰਨ ਔਜਲਾ ਦਾ। ਉਸੇ ਵਕਤ ਇੱਕ ਬੰਦਾ ਆਉਂਦਾ ਹੈ ਸਟੇਜ ਦੇ ਕੋਲ, ਆਪਣਾ ਬੂਟ ਸੁੱਟ ਕੇ ਉਹ ਕਰਨ ਔਜਲਾ ਵੱਲ ਸੁੱਟ ਦਿੰਦਾ ਹੈ ਤੇ ਉਹ ਬੂਟ ਕਰਨ ਔਜਲਾ ਦੇ ਸਿਰ ਤੇ ਜਾ ਕੇ ਲੱਗਦਾ ਹੈ, ਜਿਸ ਤੋਂ ਬਾਅਦ ਥੱਲੇ ਡਿੱਗ ਜਾਂਦਾ ਹੈ ਔਰ ਕਰਨ ਔਜਲਾ ਉਸ ਬੂਟ ਨੂੰ ਚੁੱਕ ਕੇ ਥੱਲੇ ਸੁੱਟ ਦਿੰਦਾ ਹੈ ਤੇ ਫਿਰ ਉਹ ਕਹਿੰਦਾ ਹੈ ਵੀ ਮਿਊਜ਼ਿਕ ਬੰਦ ਕਰ ਦਿਓ, ਮੈਂ ਕੁਝ ਗੱਲ ਕਰਨੀ ਹੈ। ਤੇ ਕਰਨ ਔਜਲਾ ਉਸ ਬੰਦੇ ਨੂੰ ਫਿਰ ਸਿੱਧਾ ਹੋ ਜਾਂਦਾ ਹੈ, ਕਹਿੰਦਾ 1 ਟੂ 1 ਮੇਰੇ ਨਾਲ ਸਟੇਜ ਤੇ ਆ ਕੇ ਗੱਲ ਕਰੋ, ਜੇਕਰ ਕੋਈ ਪਰੇਸ਼ਾਨੀ ਹੈ, ਮੈਂ ਕੰਮ ਕਰ ਰਿਹਾ ਹਾਂ, ਤੁਹਾਨੂੰ ਜੇ ਨਹੀਂ ਪਸੰਦ ਹੈ ਤੁਸੀਂ ਜਾ ਸਕਦੇ ਹੋ। ਸੋ ਕਰਨ ਔਜਲਾ ਨੇ ਉਸ ਤੋਂ ਬਾਅਦ ਪੰਜਾਬੀ ਦੇ ਵਿੱਚ ਉਸਨੂੰ ਇਹ ਵੀ ਕਿਹਾ ਕਿ ਮੈਂ ਇੰਨਾ ਬੁਰਾ ਨਹੀਂ ਗਾ ਰਿਹਾ ਜਿਸ ਦੇ ਚੱਲਦਿਆਂ ਤੁਹਾਨੂੰ ਮੇਰੇ ਉੱਤੇ ਬੂਟ ਲਾਹ ਕੇ ਸੁੱਟਣ ਦੀ ਲੋੜ ਪੈ ਜਾਵੇ। ਕਰਨ ਔਜਲਾ ਦੇ ਗੀਤਾਂ ਦੀ ਜੇਕਰ ਗੱਲ ਕੀਤੀ ਜਾਵੇ, ਕਈ ਫੇਮਸ ਗਾਣੇ ਔਰ ਹਰ ਇੱਕ ਗੀਤ ਕਰਨ ਔਜਲਾ ਦਾ ਕਰੀਬ ਕਰੀਬ ਬਲੌਕਬਸਟਰ ਹਿੱਟ ਸਾਬਿਤ ਹੁੰਦਾ ਹੈ। ਦਿਲਜੀਤ ਦੋਸਾਂਝ ਤੋਂ ਬਾਅਦ ਕਰਨ ਔਜਲਾ ਪੰਜਾਬੀ ਮਿਊਜ਼ਿਕ ਇੰਡਸਟਰੀ ਦਾ ਇੱਕ ਅਜਿਹਾ ਨਾਮ ਹੈ ਜਿਸ ਦੇ ਗੀਤਾਂ ਦਾ ਲੋਕ ਬੇਸਬਰੀ ਦੇ ਨਾਲ ਇੰਤਜ਼ਾਰ ਕਰਦੇ ਨੇ ਔਰ ਨਾ ਸਿਰਫ ਇੰਤਜ਼ਾਰ ਕਰਦੇ ਨੇ ਬਲਕਿ ਲੋਕ ਇੰਨਾ ਜ਼ਿਆਦਾ ਪਸੰਦ ਕਰਦੇ ਨੇ ਕਰਨ ਔਜਲਾ ਦੇ ਗੀਤਾਂ ਨੂੰ, ਕਮੈਂਟਸ ਕਰਦੇ ਨੇ, ਝੜੀ ਲੱਗ ਜਾਂਦੀ। ਔਰ ਇਸ ਖਬਰ ਤੋਂ ਬਾਅਦ ਵੀ ਇਹ ਖਬਰ ਜਿੱਦਾਂ ਕਿ ਲੋਕਾਂ ਨੂੰ ਪਤਾ ਲੱਗੀ ਹੈ ਕਿ ਕਰਨ ਔਜਲਾ ਦੇ LIVE SHOW ਦੇ ਵਿੱਚ ਯੂਕੇ ਦੇ ਵਿੱਚ, ਲੰਡਨ ਦੇ ਵਿੱਚ ਅਜਿਹਾ ਹੋਇਆ ਹੈ, ਲੋਕ ਕਮੈਂਟਸ ਵੀ ਕਰ ਰਹੇ ਨੇ ਤੇ ਲੋਕ ਕਹਿ ਰਹੇ ਨੇ ਕਿ ਇਹ ਕੋਈ ਤਰੀਕਾ ਨਹੀਂ ਹੁੰਦਾ ਆਪਣਾ ਵਿਰੋਧ ਜ਼ਾਹਿਰ ਕਰਨ ਦਾ। ਜੇਕਰ ਤੁਸੀਂ ਕਿਸੇ ਨੂੰ ਪਸੰਦ ਨਹੀਂ ਕਰਦੇ ਹੋ, ਕਿਸੇ ਦਾ ਕੰਮ, ਕਿਸੇ ਦੀ ਕਲਾ, ਕਿਸੇ ਦੇ ਗੀਤ ਤੁਹਾਨੂੰ ਪਸੰਦ ਨਹੀਂ ਹੈ, ਤਾਂ ਫਿਰ ਤੁਸੀਂ ਚੁੱਪ ਕਰਕੇ ਆਪਣੇ ਘਰੇ ਬੈਠ ਸਕਦੇ ਹੋ ਜਾਂ ਫਿਰ ਇੱਕ ਤਰੀਕੇ ਦੇ ਨਾਲ ਉਸ ਦਾ ਵਿਰੋਧ ਕਰ ਸਕਦੇ ਹੋ। ਕਹਿੰਦੇ ਨੇ ਕਿ ਵਿਰੋਧ ਕਰਨ ਦਾ ਵੀ ਇੱਕ ਤਰੀਕਾ ਹੁੰਦਾ ਹੈ। ਵਿਰੋਧ ਵੀ ਅਜਿਹਾ ਕਰੋ ਕਿ ਸਾਹਮਣੇ ਵਾਲੇ ਬੰਦੇ ਦੀ ਬੇਇੱਜ਼ਤੀ ਨਾ ਹੋਵੇ, ਉਸ ਦੀ ਸ਼ਾਨ ਦੇ ਖਿਲਾਫ ਕੋਈ ਸ਼ਬਦ ਨਾ ਵਰਤਿਆ ਜਾਵੇ ਜੋ ਉਸ ਨੂੰ ਚੁੱਭ ਜਾਵੇ। ਜੇਕਰ ਤੁਹਾਨੂੰ ਕਿਸੇ ਦਾ ਕੰਮ ਨਹੀਂ ਪਸੰਦ ਹੈ, ਤੁਸੀਂ ਸਰਲ ਸ਼ਬਦਾਂ ਦੇ ਵਿੱਚ, ਸਾਫ਼ ਸ਼ਬਦਾਂ ਦੇ ਵਿੱਚ ਕਹਿ ਸਕਦੇ ਹੋ। ਆਪਣੀ ਗੱਲ ਨੂੰ ਕਹਿਣਾ ਤੁਹਾਡਾ ਹੱਕ ਹੈ, ਪਰ ਆਪਣੀ ਗੱਲ ਦੇ ਨਾਲ ਸਾਹਮਣੇ ਵਾਲੇ ਕਿਸੇ ਕਲਾਕਾਰ ਦੀ ਜਾਂ ਕਿਸੇ ਵੀ ਸ਼ਖਸੀਅਤ ਦੀ ਬੇਇੱਜ਼ਤੀ ਕਰਨਾ ਇਹ ਹੱਕਾਂ ਦੇ ਵਿੱਚ ਸ਼ੁਮਾਰ ਨਹੀਂ ਹੁੰਦਾ ਤੇ ਇਸ ਨੂੰ ਕਿਸੇ ਵੀ ਕੀਮਤ ਤੇ ਬਰਦਾਸ਼ਤ ਵੀ ਨਹੀਂ ਕੀਤਾ ਜਾ ਸਕਦਾ। ਇੱਕ ਵਾਰ ਫਿਰ ਤੋਂ ਦੇਖੋ ਉਹ ਪੂਰਾ ਵਾਕਿਆ, ਜਦੋਂ ਕਰਨ ਔਜਲਾ ਦੇ ਉੱਪਰ ਉਹ ਬੂਟ ਸੁੱਟਿਆ ਗਿਆ ਤੇ ਕਰਨ ਔਜਲਾ ਫਿਰ ਕਿਵੇਂ ਉਸ ਬੰਦੇ ਨੂੰ ਸਟੇਜ ਤੋਂ ਹੀ ਸਿੱਧੇ ਹੋ ਗਏ।
Don't worry, be easy, don't worry. Come on. ਇੰਨਾ ਮਾੜਾ ਤਾਂ ਨਹੀਂ ਗਾ ਰਿਹਾ, ਜੁੱਤੀਆਂ ਲਾ ਲਾ ਮਾਰੀ ਜਾਂਦੇ। What's wrong, doggy?
Yo, hold on, hold on. Yo, hold on. Yo, find this guy, yeah?
I wanna take him out to the store. Hey yo,
Hey yo, what the fuck was that, dog?
Hold up. Yo, who was that?
Who was that, yo?
Hey yo, I challenge you come up on the stage and let's do one on one right now. Dog, I know how to doggy.
Who the fuck
Come on. Fuck, dog, whoever the fuck is. Don't be throwing your shoes and shit. Was it you? What are you trying to do, dog? Come on, please. I don't want to say anything wrong. Be respectful. You
Let's go, man. Run this shit. It's okay, yo, don't worry. Be easy, don't worry. Come on. ਇੰਨਾ ਮਾੜਾ ਤਾਂ ਨਹੀਂ ਗਾ ਰਿਹਾ, ਜੁੱਤੀਆਂ ਲਾਹ ਲਾਹ ਮਾਰੀ ਜਾਂਦੇ। What's wrong, doggy?
Yo, yeah. I wanna take him out to the store. Hey yo,
Hey yo, what the fuck was that, dog?
Hold up. Yo, who was that?
Who was that, yo?
Hey yo, I challenge you come up on the stage and let's do one on one right now.
ਸੋ ਇਸ ਵਕਤ ਬੜੀ ਖਬਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ।
Dog, I know how to doggy. Come on.
ਸੋ ਇਸ ਵਕਤ ਇੱਕ ਬੜੀ ਖਬਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਗਾਇਕ ਕਰਨ ਔਜਲਾ, ਲੰਡਨ ਦੇ ਵਿੱਚ ਲਾਈਵ ਕੰਸਰਟ ਚੱਲ ਰਿਹਾ ਸੀ, ਸ਼ੋਅ ਚੱਲ ਰਿਹਾ ਸੀ ਲਾਈਵ। ਉਸੇ ਵਿਚਾਲੇ ਆਡੀਅੰਸ ਵਿੱਚੋਂ ਇੱਕ ਬੰਦਾ ਸਟੇਜ ਦੇ ਕੋਲ ਆਂਦਾ ਹੈ ਤੇ ਆਪਣਾ ਬੂਟ ਲਾਹ ਕੇ ਸਟੇਜ ਤੇ ਪਰਫਾਰਮ ਕਰ ਰਹੇ ਪੰਜਾਬੀ ਗਾਇਕ ਕਰਨ ਔਜਲਾ ਵੱਲ ਸੁੱਟ ਦਿੰਦਾ ਹੈ ਔਰ ਉਹ ਬੂਟ ਜੋ ਹੈ ਕਰਨ ਔਜਲਾ ਦੇ ਸਿਰ ਤੇ ਜਾ ਕੇ ਲੱਗਦਾ ਹੈ, ਜਿਸ ਤੋਂ ਬਾਅਦ ਗਾਉਂਦੇ ਗਾਉਂਦੇ ਪੰਜਾਬੀ ਗਾਇਕ ਕਰਨ ਔਜਲਾ ਰੁਕ ਜਾਂਦੇ ਨੇ ਤੇ ਉਹ ਮਿਊਜ਼ਿਕ ਨੂੰ ਵੀ ਬੰਦ ਕਰਨ ਨੂੰ ਕਹਿੰਦੇ ਨੇ ਤੇ ਉਸ ਤੋਂ ਬਾਅਦ ਗੱਲ ਕਰਦੇ ਨੇ, ਸਿੱਧੇ ਸਿੱਧੇ ਕਹਿ ਦਿੰਦੇ ਨੇ ਬਈ ਕੀ ਪਰੇਸ਼ਾਨੀ ਹੈ, ਜੇਕਰ ਅਜਿਹੀਆਂ ਹਰਕਤਾਂ ਕਰਨੀਆਂ ਹੈ ਤਾਂ ਫਿਰ ਸਟੇਜ ਤੇ ਆ ਕੇ ਮੇਰੇ ਨਾਲ 1 ਟੂ 1, ਯਾਨੀ ਕਿ ਸਿੱਧੇ ਸਿੱਧੇ ਗੱਲ ਕਰੋ, ਆਹਮੋ ਸਾਹਮਣੇ ਗੱਲ ਕਰੋ। ਫਿਰ ਕਰਨ ਔਜਲਾ ਉਸ ਤੋਂ ਬਾਅਦ ਇਹ ਵੀ ਕਹਿੰਦੇ ਹੋਏ ਨਜ਼ਰ ਆਏ ਨੇ ਸਟੇਜ ਤੋਂ ਕਿ ਯਾਰ, ਮੈਂ ਇੰਨਾ ਬੁਰਾ ਨਹੀਂ ਗਾ ਰਿਹਾ ਜਿਸ ਦੇ ਚੱਲਦੇ ਤੁਹਾਨੂੰ ਆਪਣੇ ਬੂਟ ਸੁੱਟ ਕੇ ਮੇਰੇ ਵੱਲ ਮਾਰਨ ਦੀ ਲੋੜ ਪਵੇ। ਸੋ ਤਸਵੀਰਾਂ ਇਸ ਵਕਤ ਤੁਹਾਨੂੰ ਉਸ ਲਾਈਵ ਕੰਸਰਟ ਦੀਆਂ ਦਿਖਾ ਰਹੇ ਹਾਂ, ਜਿੱਥੇ ਕਰਨ ਔਜਲਾ ਜਦੋਂ ਲਾਈਵ ਪਰਫਾਰਮ ਕਰ ਰਹੇ ਸੀ, ਉਹਨਾਂ ਦੇ ਉੱਤੇ ਇੱਕ ਆਡੀਅੰਸ ਵੱਲੋਂ, ਇੱਕ ਬੰਦੇ ਵੱਲੋਂ ਬੂਟ ਲਾਹ ਕੇ ਸੁੱਟ ਦਿੱਤਾ ਗਿਆ। ਹਾਲਾਂਕਿ ਹੱਥੋਂ ਹੱਥ ਹੀ ਸਿਕਿਉਰਿਟੀ ਨੇ ਉਸ ਬੰਦੇ ਨੂੰ ਫੜ ਲਿਆ ਤੇ ਫੜ ਕੇ ਉਸ ਬੰਦੇ ਨੂੰ ਕੰਸਰਟ ਤੋਂ ਬਾਹਰ ਲੈ ਗਏ, ਪਰ ਕਰਨ ਔਜਲਾ ਨੂੰ ਗੁੱਸਾ ਵੀ ਆ ਗਿਆ ਤੇ ਗੁੱਸੇ-ਗੁੱਸੇ ਦੇ ਵਿੱਚ ਕਰਨ ਔਜਲਾ ਨੇ ਕਈ ਸਿੱਧੀਆਂ ਗੱਲਾਂ ਉਸ ਬੰਦੇ ਨੂੰ ਕਹਿ ਦਿੱਤੀਆਂ। ਇਸ ਵਕਤ ਤਸਵੀਰਾਂ ਤੁਸੀਂ ਦੇਖ ਰਹੇ ਹੋ, ਸਿਕਿਉਰਿਟੀ ਵਾਲੇ ਉਸ ਬੰਦੇ ਨੂੰ ਫੜ ਕੇ ਲੈ ਕੇ ਜਾ ਰਹੇ ਨੇ ਕੰਸਰਟ ਤੋਂ ਬਾਹਰ।
ਸਟੇਜ ਦੇ ਬਿਲਕੁਲ ਕੋਲ ਆ ਕੇ ਉਸ ਬੰਦੇ ਵੱਲੋਂ ਕਰਨ ਔਜਲਾ ਦੇ ਉੱਤੇ ਬੂਟ ਸੁੱਟਿਆ ਗਿਆ। ਕਰਨ ਔਜਲਾ ਨੇ ਕਿਹਾ ਕਿ ਮੈਂ ਇੰਨਾ ਬੁਰਾ ਨਹੀਂ ਗਾ ਰਿਹਾ ਜਿਸ ਦੇ ਚਲਦਿਆਂ ਤੁਹਾਨੂੰ ਮੇਰੇ ਤੇ ਬੂਟ ਸੁੱਟਣ ਦੀ ਲੋੜ ਪਵੇ। ਔਰ ਆਹ ਦੇਖੋ ਤਸਵੀਰਾਂ, ਇਸ ਵਕਤ ਇੱਕੋਦਮ ਬੂਟ ਆਉਂਦਾ ਹੈ ਸਟੇਜ ਤੇ, ਜੋ ਕਿ ਉਸ ਬੰਦੇ ਵੱਲੋਂ ਸੁੱਟਿਆ ਜਾਂਦਾ ਹੈ, ਜਿਸ ਤੋਂ ਬਾਅਦ ਕਰਨ ਔਜਲਾ ਕਹਿੰਦਾ ਹੈ ਕਿ ਮਿਊਜ਼ਿਕ ਨੂੰ ਰੋਕੋ, ਮੈਂ ਕੁਝ ਗੱਲ ਕਰਨੀ ਹੈ। ਜਿਵੇਂ ਮਿਊਜ਼ਿਕ ਰੁਕਦਾ ਹੈ, ਸਾਰਾ ਕੁਝ ਬੰਦ ਹੁੰਦਾ ਹੈ, ਤਾਂ ਕਰਨ ਔਜਲਾ ਉਸ ਬੰਦੇ ਨੂੰ ਸਿੱਧਾ ਹੋ ਜਾਂਦਾ ਹੈ, ਕਹਿੰਦਾ ਹੈ ਕਿ ਜੇ ਕੋਈ ਗੱਲ ਕਰਨੀ ਹੈ, ਪਰੇਸ਼ਾਨੀ ਹੈ, ਕੋਈ ਦਿੱਕਤ ਹੈ, ਤਾਂ ਮੇਰੇ ਨਾਲ ਸਟੇਜ ਤੇ ਆ ਕੇ ਸਿੱਧੇ ਸਿੱਧੇ ਗੱਲ ਕਰੋ। ਔਰ ਕੰਸਰਟ ਦੀ ਜੇਕਰ ਗੱਲ ਕੀਤੀ ਜਾਵੇ, ਲੰਡਨ ਦੇ ਵਿੱਚ ਕਰਨ ਔਜਲਾ ਦਾ ਲਾਈਵ ਕੰਸਰਟ ਹੋ ਰਿਹਾ ਸੀ। ਕਰਨ ਔਜਲਾ ਉਹਨਾਂ ਪੰਜਾਬੀ ਗਾਇਕਾਂ ਵਿੱਚੋਂ ਇੱਕ ਹੈ ਜੋ ਕਿ ਇੰਟਰਨੈਸ਼ਨਲ ਪੱਧਰ ਤੇ, ਅੰਤਰਰਾਸ਼ਟਰੀ ਪੱਧਰ ਤੇ ਇੱਕ ਵੱਡਾ ਨਾਮ ਹੈ। ਹਰ ਜਗ੍ਹਾ ਜਿੱਥੇ ਵੀ ਕੰਸਰਟ ਹੁੰਦੇ ਨੇ, ਲਾਈਵ ਸ਼ੋਅ ਹੁੰਦੇ ਨੇ, ਭੀੜ ਹੀ ਭੀੜ ਦੇਖੀ ਜਾਂਦੀ ਹੈ। ਉਹਨਾਂ ਦੀ ਫੈਨ ਫਾਲੋਇੰਗ ਇੰਨੀ ਜ਼ਿਆਦਾ ਹੈ। ਉਹਨਾਂ ਦਾ ਇੱਕ ਗਾਣਾ ਆਂਦਾ ਹੈ ਤੇ ਲੋਕ ਪਾਗਲਾਂ ਵਾਂਗੂ ਕਰਨ ਔਜਲਾ ਦੇ ਗਾਣੇ ਨੂੰ ਸੁਣਨ ਲਈ ਬੈਠੇ ਹੁੰਦੇ ਨੇ, ਇੰਤਜ਼ਾਰ ਦੇ ਵਿੱਚ ਹੁੰਦੇ ਨੇ, ਉਡੀਕ ਦੇ ਵਿੱਚ ਹੁੰਦੇ ਨੇ। ਔਰ ਕਰਨ ਔਜਲਾ ਇੱਕ ਅਜਿਹਾ ਨਾਮ ਹੈ, ਪਹਿਲਾ ਪੰਜਾਬੀ ਸਿੰਗਰ ਜਿਸਨੇ ਕਿ ਜੂਨੋ ਅਵਾਰਡ ਵੀ ਹਾਸਲ ਕੀਤਾ ਹੈ। ਅੰਤਰਰਾਸ਼ਟਰੀ ਪੱਧਰ ਤੇ ਪੰਜਾਬੀ ਮਿਊਜ਼ਿਕ ਨੂੰ, ਪੰਜਾਬੀ ਗਾਣਿਆਂ ਨੂੰ, ਪੰਜਾਬੀ ਬੋਲੀ ਨੂੰ ਇਸ ਪੱਧਰ ਤੇ ਪਹੁੰਚਾਇਆ ਹੋਵੇ ਤੇ ਉਸ ਗਾਇਕ ਦੇ ਨਾਲ ਅਜਿਹਾ ਵਤੀਰਾ ਬੰਦਿਆਂ ਵੱਲੋਂ ਕੀਤਾ ਜਾਂਦਾ। ਔਰ ਇਸ ਵੀਡੀਓ ਤੋਂ ਬਾਅਦ ਲੋਕਾਂ ਦੇ ਕਮੈਂਟਸ ਆ ਰਹੇ ਨੇ, ਲੋਕ ਗਾਲਾਂ ਵੀ ਕੱਢ ਰਹੇ ਨੇ। ਲੋਕ ਕਹਿ ਰਹੇ ਨੇ ਕਿ ਜੇਕਰ ਤੁਹਾਨੂੰ ਪਸੰਦ ਨਹੀਂ ਹੈ ਕੋਈ ਸਿੰਗਰ ਤਾਂ ਫਿਰ ਤੁਸੀਂ ਘਰੇ ਬੈਠੋ, ਉਸ ਦਾ ਲਾਈਵ ਸ਼ੋਅ ਦੇਖਣ ਕਿਉਂ ਜਾਂਦੇ ਹੋ? ਅਜਿਹੀਆਂ ਹਰਕਤਾਂ ਆਖਿਰ ਕਿਉਂ ਕਰਦੇ ਹੋ? ਕੋਈ ਤੁਹਾਨੂੰ ਪੈਸੇ ਦੇ ਕੇ, ਟਿਕਟ ਭੇਜ ਕੇ ਜ਼ਬਰਦਸਤੀ ਤਾਂ ਉਸ ਲਾਈਵ ਸ਼ੋਅ ਜਾਂ ਕੰਸਰਟ ਦੇ ਵਿੱਚ ਨਹੀਂ ਲੈ ਕੇ ਜਾਂਦਾ। ਜੇ ਕੋਈ ਕਲਾਕਾਰ, ਚਾਹੇ ਉਹ ਕੋਈ ਵੀ ਕਲਾਕਾਰ ਹੈ, ਕਿਸੇ ਵੀ ਖੇਤਰ ਦੇ ਨਾਲ, ਕਿਸੇ ਵੀ ਕਲਾ ਦੇ ਨਾਲ ਜੁੜਿਆ ਹੋਇਆ ਹੈ, ਜਦੋਂ ਉਹ ਲਾਈਵ ਕੋਈ ਗੱਲ ਕਰ ਰਿਹਾ ਹੈ, ਪਰਫਾਰਮ ਕਰ ਰਿਹਾ ਹੈ, ਤਾਂ ਫਿਰ ਉਸ ਦੀ ਇੱਜ਼ਤ ਕਰਨੀ ਬਣਦੀ ਹੈ, ਉਸ ਦੀ ਕਲਾ ਦੀ ਇੱਜ਼ਤ ਕਰਨੀ ਬਣਦੀ ਹੈ। ਜੇਕਰ ਤੁਹਾਨੂੰ ਉਸ ਦਾ ਕੰਮ ਪਸੰਦ ਨਹੀਂ ਆ ਰਿਹਾ, ਤੁਸੀਂ ਚੁੱਪ ਕਰਕੇ ਉਸ ਕੰਸਰਟ ਵਿੱਚੋਂ ਉੱਠ ਕੇ ਜਾ ਸਕਦੇ ਹੋ, ਪਰ ਸਿਰਫ ਥੋੜੀ ਜਿਹੀ ਸੁਰਖੀਆਂ ਬਟੋਰਨ ਦੇ ਲਈ ਜਾਂ ਆਪਣੇ ਆਪ ਨੂੰ ਵੱਖਰਾ ਦਿਖਾਉਣ ਦੇ ਲਈ, ਇੱਕ ਸਵੈਗ ਦਿਖਾਉਣ ਦੇ ਲਈ ਤੁਸੀਂ ਜੇਕਰ ਅਜਿਹੀਆਂ ਹਰਕਤਾਂ ਕਰਦੇ ਹੋ ਤਾਂ ਫਿਰ ਕਿਸੇ ਵੀ ਕੀਮਤ ਤੇ ਉਸ ਨੂੰ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਸੋ ਲੰਡਨ ਦੇ ਵਿੱਚ ਲਾਈਵ ਕੰਸਰਟ ਚੱਲ ਰਿਹਾ ਸੀ ਕਰਨ ਔਜਲਾ ਦਾ। ਉਸੇ ਵਕਤ ਇੱਕ ਬੰਦਾ ਆਉਂਦਾ ਹੈ ਸਟੇਜ ਦੇ ਕੋਲ, ਆਪਣਾ ਬੂਟ ਸੁੱਟ ਕੇ ਉਹ ਕਰਨ ਔਜਲਾ ਵੱਲ ਸੁੱਟ ਦਿੰਦਾ ਹੈ ਤੇ ਉਹ ਬੂਟ ਕਰਨ ਔਜਲਾ ਦੇ ਸਿਰ ਤੇ ਜਾ ਕੇ ਲੱਗਦਾ ਹੈ, ਜਿਸ ਤੋਂ ਬਾਅਦ ਥੱਲੇ ਡਿੱਗ ਜਾਂਦਾ ਹੈ। ਔਰ ਕਰਨ ਔਜਲਾ ਉਸ ਬੂਟ ਨੂੰ ਚੁੱਕ ਕੇ ਥੱਲੇ ਸਿੱਟ ਦਿੰਦਾ ਹੈ ਤੇ ਫਿਰ ਉਹ ਕਹਿੰਦਾ ਹੈ ਵੀ ਮਿਊਜ਼ਿਕ ਬੰਦ ਕਰ ਦਿਓ, ਮੈਂ ਕੁਝ ਗੱਲ ਕਰਨੀ ਹੈ। ਤੇ ਕਰਨ ਔਜਲਾ ਉਸ ਬੰਦੇ ਨੂੰ ਫਿਰ ਸਿੱਧਾ ਹੋ ਜਾਂਦਾ ਹੈ, ਕਹਿੰਦਾ 1 ਟੂ 1 ਮੇਰੇ ਨਾਲ ਸਟੇਜ ਤੇ ਆ ਕੇ ਗੱਲ ਕਰੋ, ਜੇਕਰ ਕੋਈ ਪਰੇਸ਼ਾਨੀ ਹੈ, ਮੈਂ ਕੰਮ ਕਰ ਰਿਹਾ ਹਾਂ, ਤੁਹਾਨੂੰ ਜੇ ਨਹੀਂ ਪਸੰਦ ਹੈ ਤੁਸੀਂ ਜਾ ਸਕਦੇ ਹੋ। ਸੋ ਕਰਨ ਔਜਲਾ ਨੇ ਉਸ ਤੋਂ ਬਾਅਦ ਪੰਜਾਬੀ ਦੇ ਵਿੱਚ ਉਸ ਨੂੰ ਇਹ ਵੀ ਕਿਹਾ ਕਿ ਮੈਂ ਇੰਨਾ ਬੁਰਾ ਨਹੀਂ ਗਾ ਰਿਹਾ ਜਿਸ ਦੇ ਚੱਲਦਿਆਂ ਤੁਹਾਨੂੰ ਮੇਰੇ ਉੱਤੇ ਬੂਟ ਲਾਹ ਕੇ ਸੁੱਟਣ ਦੀ ਲੋੜ ਪੈ ਜਾਵੇ। ਕਰਨ ਔਜਲਾ ਦੇ ਗੀਤਾਂ ਦੀ ਜੇਕਰ ਗੱਲ ਕੀਤੀ ਜਾਵੇ, ਕਈ ਫੇਮਸ ਗਾਣੇ ਔਰ ਹਰ ਇੱਕ ਗੀਤ ਕਰਨ ਔਜਲਾ ਦਾ ਕਰੀਬ ਕਰੀਬ ਬਲੌਕਬਸਟਰ ਹਿੱਟ ਸਾਬਿਤ ਹੁੰਦਾ ਹੈ। ਦਿਲਜੀਤ ਦੋਸਾਂਝ ਤੋਂ ਬਾਅਦ ਕਰਨ ਔਜਲਾ ਪੰਜਾਬੀ ਮਿਊਜ਼ਿਕ ਇੰਡਸਟਰੀ ਦਾ ਇੱਕ ਅਜਿਹਾ ਨਾਮ ਹੈ ਜਿਸ ਦੇ ਗੀਤਾਂ ਦਾ ਲੋਕ ਬੇਸਬਰੀ ਦੇ ਨਾਲ ਇੰਤਜ਼ਾਰ ਕਰਦੇ ਨੇ।
ਔਰ ਨਾ ਸਿਰਫ ਇੰਤਜ਼ਾਰ ਕਰਦੇ ਨੇ, ਬਲਕਿ ਲੋਕ ਇੰਨਾ ਜ਼ਿਆਦਾ ਪਸੰਦ ਕਰਦੇ ਨੇ ਕਰਨ ਔਜਲਾ ਦੇ ਗੀਤਾਂ ਨੂੰ, ਕਮੈਂਟਸ ਕਰਦੇ ਨੇ, ਝੜੀ ਲੱਗ ਜਾਂਦੀ। ਔਰ ਇਸ ਖਬਰ ਤੋਂ ਬਾਅਦ ਵੀ ਇਹ ਖਬਰ ਜਿੱਦਾਂ ਕਿ ਲੋਕਾਂ ਨੂੰ ਪਤਾ ਲੱਗੀ ਹੈ ਕਿ ਕਰਨ ਔਜਲਾ ਦੇ LIVE SHOW ਦੇ ਵਿੱਚ ਯੂਕੇ ਦੇ ਵਿੱਚ, ਲੰਡਨ ਦੇ ਵਿੱਚ ਅਜਿਹਾ ਹੋਇਆ ਹੈ, ਲੋਕ ਕਮੈਂਟਸ ਵੀ ਕਰ ਰਹੇ ਨੇ ਤੇ ਲੋਕ ਕਹਿ ਰਹੇ ਨੇ ਕਿ ਇਹ ਕੋਈ ਤਰੀਕਾ ਨਹੀਂ ਹੁੰਦਾ ਆਪਣਾ ਵਿਰੋਧ ਜ਼ਾਹਿਰ ਕਰਨ ਦਾ। ਜੇਕਰ ਤੁਸੀਂ ਕਿਸੇ ਨੂੰ ਪਸੰਦ ਨਹੀਂ ਕਰਦੇ ਹੋ, ਕਿਸੇ ਦਾ ਕੰਮ, ਕਿਸੇ ਦੀ ਕਲਾ, ਕਿਸੇ ਦੇ ਗੀਤ ਤੁਹਾਨੂੰ ਪਸੰਦ ਨਹੀਂ ਹੈ, ਤਾਂ ਫਿਰ ਤੁਸੀਂ ਚੁੱਪ ਕਰਕੇ ਆਪਣੇ ਘਰੇ ਬੈਠ ਸਕਦੇ ਹੋ ਜਾਂ ਫਿਰ ਇੱਕ ਤਰੀਕੇ ਦੇ ਨਾਲ ਉਸ ਦਾ ਵਿਰੋਧ ਕਰ ਸਕਦੇ ਹੋ। ਕਹਿੰਦੇ ਨੇ ਕਿ ਵਿਰੋਧ ਕਰਨ ਦਾ ਵੀ ਇੱਕ ਤਰੀਕਾ ਹੁੰਦਾ ਹੈ। ਵਿਰੋਧ ਵੀ ਅਜਿਹਾ ਕਰੋ ਕਿ ਸਾਹਮਣੇ ਵਾਲੇ ਬੰਦੇ ਦੀ ਬੇਇੱਜ਼ਤੀ ਨਾ ਹੋਵੇ, ਉਸ ਦੀ ਸ਼ਾਨ ਦੇ ਖਿਲਾਫ ਕੋਈ ਸ਼ਬਦ ਨਾ ਵਰਤਿਆ ਜਾਵੇ ਜੋ ਉਸ ਨੂੰ ਚੁੱਭ ਜਾਵੇ। ਜੇਕਰ ਤੁਹਾਨੂੰ ਕਿਸੇ ਦਾ ਕੰਮ ਨਹੀਂ ਪਸੰਦ ਹੈ, ਤੁਸੀਂ ਸਰਲ ਸ਼ਬਦਾਂ ਦੇ ਵਿੱਚ, ਸਾਫ਼ ਸ਼ਬਦਾਂ ਦੇ ਵਿੱਚ ਕਹਿ ਸਕਦੇ ਹੋ। ਆਪਣੀ ਗੱਲ ਨੂੰ ਕਹਿਣਾ ਤੁਹਾਡਾ ਹੱਕ ਹੈ, ਪਰ ਆਪਣੀ ਗੱਲ ਦੇ ਨਾਲ ਸਾਹਮਣੇ ਵਾਲੇ ਕਿਸੇ ਕਲਾਕਾਰ ਦੀ ਜਾਂ ਕਿਸੇ ਵੀ ਸ਼ਖਸੀਅਤ ਦੀ ਬੇਇੱਜ਼ਤੀ ਕਰਨਾ ਇਹ ਹੱਕਾਂ ਦੇ ਵਿੱਚ ਸ਼ੁਮਾਰ ਨਹੀਂ ਹੁੰਦਾ ਤੇ ਇਸ ਨੂੰ ਕਿਸੇ ਵੀ ਕੀਮਤ ਤੇ ਬਰਦਾਸ਼ਤ ਵੀ ਨਹੀਂ ਕੀਤਾ ਜਾ ਸਕਦਾ। ਇੱਕ ਵਾਰ ਫਿਰ ਤੋਂ ਦੇਖੋ ਉਹ ਪੂਰਾ ਵਾਕਿਆ, ਜਦੋਂ ਕਰਨ ਔਜਲਾ ਦੇ ਉੱਪਰ ਉਹ ਬੂਟ ਸੁੱਟਿਆ ਗਿਆ ਤੇ ਕਰਨ ਔਜਲਾ ਫਿਰ ਕਿਵੇਂ ਉਸ ਬੰਦੇ ਨੂੰ ਸਟੇਜ ਤੋਂ ਹੀ ਸਿੱਧੇ ਹੋ ਗਏ।
Don't worry, be easy, don't worry. Come on. ਇੰਨਾ ਮਾੜਾ ਤਾਂ ਨਹੀਂ ਗਾ ਰਿਹਾ, ਜੁੱਤੀਆਂ ਲਾ ਲਾ ਮਾਰੀ ਜਾਂਦੇ। What's wrong, doggy?
Yo, hold on, hold on. Yo, hold on. Fuck up. Yo, find this guy, yeah? I want to take him out to the store. Hey, yo.
Hey, yo, what the fuck was that, dog?
Hold on. Yo, who was that?
Who was that, yo?
Hey, yo, I challenge you, come up on the stage and let's do one-on-one right now. Dog, I know how to f doggy. Fuck, come on. Fuck, dog, whoever the fuck is. Don't be throwing your shoes and shit. Was it you? What are you trying to do, dog? Come on, please. I don't want to say anything wrong. Be respectful. You
Let's go, man. Run this shit. It's okay, yo, don't worry. Be easy, don't worry. Come on. ਇੰਨਾ ਮਾੜਾ ਤਾਂ ਨਹੀਂ ਗਾ ਰਿਹਾ, ਜੁੱਤੀਆਂ ਲਾ ਲਾ ਮਾਰੀ ਜਾਂਦੇ। What's wrong, doggy?
Guy, yeah? I want to take him out to the store.
Hey, yo.
Hey, yo, what the fuck was that, dog?
Hold up. Yo, who was that?
Who was that, yo?
Hey, yo, I challenge you, come up on the stage and let's do one-on-one right now.
ਸੋ ਇਸ ਵਕਤ ਇੱਕ ਬੜੀ ਖਬਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ।
Dog, I know how to doggy. Come on.
ਸੋ ਇਸ ਵਕਤ ਇੱਕ ਬੜੀ ਖਬਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਗਾਇਕ ਕਰਨ ਔਜਲਾ, ਲੰਡਨ ਦੇ ਵਿੱਚ ਲਾਈਵ ਕੰਸਰਟ ਚੱਲ ਰਿਹਾ ਸੀ, ਸ਼ੋਅ ਚੱਲ ਰਿਹਾ ਸੀ ਲਾਈਵ। ਉਸੇ ਵਿਚਾਲੇ ਆਡੀਅੰਸ ਵਿੱਚੋਂ ਇੱਕ ਬੰਦਾ ਸਟੇਜ ਦੇ ਕੋਲ ਆਂਦਾ ਹੈ ਤੇ ਆਪਣਾ ਬੂਟ ਲਾਹ ਕੇ ਸਟੇਜ ਤੇ ਪਰਫਾਰਮ ਕਰ ਰਹੇ ਪੰਜਾਬੀ ਗਾਇਕ ਕਰਨ ਔਜਲਾ ਵੱਲ ਸੁੱਟ ਦਿੰਦਾ ਹੈ ਔਰ ਉਹ ਬੂਟ ਜੋ ਹੈ ਕਰਨ ਔਜਲਾ ਦੇ ਸਿਰ ਤੇ ਜਾ ਕੇ ਲੱਗਦਾ ਹੈ, ਜਿਸ ਤੋਂ ਬਾਅਦ ਗਾਉਂਦੇ ਗਾਉਂਦੇ ਪੰਜਾਬੀ ਗਾਇਕ ਕਰਨ ਔਜਲਾ ਰੁਕ ਜਾਂਦੇ ਨੇ ਤੇ ਉਹ ਮਿਊਜ਼ਿਕ ਨੂੰ ਵੀ ਬੰਦ ਕਰਨ ਨੂੰ ਕਹਿੰਦੇ ਨੇ ਤੇ ਉਸ ਤੋਂ ਬਾਅਦ ਗੱਲ ਕਰਦੇ ਨੇ, ਸਿੱਧੇ ਸਿੱਧੇ ਕਹਿ ਦਿੰਦੇ ਨੇ ਬਈ ਕੀ ਪਰੇਸ਼ਾਨੀ ਹੈ, ਜੇਕਰ ਅਜਿਹੀਆਂ ਹਰਕਤਾਂ ਕਰਨੀਆਂ ਹੈ ਤਾਂ ਫਿਰ ਸਟੇਜ ਤੇ ਆ ਕੇ ਮੇਰੇ ਨਾਲ 1 ਟੂ 1, ਯਾਨੀ ਕਿ ਸਿੱਧੇ ਸਿੱਧੇ ਗੱਲ ਕਰੋ, ਆਹਮੋ ਸਾਹਮਣੇ ਗੱਲ ਕਰੋ। ਫਿਰ ਕਰਨ ਔਜਲਾ ਉਸ ਤੋਂ ਬਾਅਦ ਇਹ ਵੀ ਕਹਿੰਦੇ ਹੋਏ ਨਜ਼ਰ ਆਏ ਨੇ ਸਟੇਜ ਤੋਂ ਕਿ ਯਾਰ, ਮੈਂ ਇੰਨਾ ਬੁਰਾ ਨਹੀਂ ਗਾ ਰਿਹਾ ਜਿਸ ਦੇ ਚੱਲਦੇ ਤੁਹਾਨੂੰ ਆਪਣੇ ਬੂਟ ਸੁੱਟ ਕੇ ਮੇਰੇ ਵੱਲ ਮਾਰਨ ਦੀ ਲੋੜ ਪਵੇ। ਸੋ ਤਸਵੀਰਾਂ ਇਸ ਵਕਤ ਤੁਹਾਨੂੰ ਉਸ ਲਾਈਵ ਕੰਸਰਟ ਦੀਆਂ ਦਿਖਾ ਰਹੇ ਹਾਂ, ਜਿੱਥੇ ਕਰਨ ਔਜਲਾ ਜਦੋਂ ਲਾਈਵ ਪਰਫਾਰਮ ਕਰ ਰਹੇ ਸੀ, ਉਹਨਾਂ ਦੇ ਉੱਤੇ ਇੱਕ ਆਡੀਅੰਸ ਵੱਲੋਂ, ਇੱਕ ਬੰਦੇ ਵੱਲੋਂ ਬੂਟ ਲਾਹ ਕੇ ਸੁੱਟ ਦਿੱਤਾ ਗਿਆ। ਹਾਲਾਂਕਿ ਹੱਥੋਂ ਹੱਥ ਹੀ ਸਿਕਿਉਰਿਟੀ ਨੇ ਉਸ ਬੰਦੇ ਨੂੰ ਫੜ ਲਿਆ ਤੇ ਫੜ ਕੇ ਉਸ ਬੰਦੇ ਨੂੰ ਕੰਸਰਟ ਤੋਂ ਬਾਹਰ ਲੈ ਗਏ, ਪਰ ਕਰਨ ਔਜਲਾ ਨੂੰ ਗੁੱਸਾ ਵੀ ਆ ਗਿਆ ਤੇ ਗੁੱਸੇ-ਗੁੱਸੇ ਦੇ ਵਿੱਚ ਕਰਨ ਔਜਲਾ ਨੇ ਕਈ ਸਿੱਧੀਆਂ ਗੱਲਾਂ ਉਸ ਬੰਦੇ ਨੂੰ ਕਹਿ ਦਿੱਤੀਆਂ। ਇਸ ਵਕਤ ਤਸਵੀਰਾਂ ਤੁਸੀਂ ਦੇਖ ਰਹੇ ਹੋ, ਸਿਕਿਉਰਿਟੀ ਵਾਲੇ ਉਸ ਬੰਦੇ ਨੂੰ ਫੜ ਕੇ ਲੈ ਕੇ ਜਾ ਰਹੇ ਨੇ ਕੰਸਰਟ ਤੋਂ ਬਾਹਰ। ਸਟੇਜ ਦੇ ਬਿਲਕੁਲ ਕੋਲ ਆ ਕੇ ਉਸ ਬੰਦੇ ਵੱਲੋਂ ਕਰਨ ਔਜਲਾ ਦੇ ਉੱਤੇ ਬੂਟ ਸੁੱਟਿਆ ਗਿਆ। ਕਰਨ ਔਜਲਾ ਨੇ ਕਿਹਾ ਕਿ ਮੈਂ ਇੰਨਾ ਬੁਰਾ ਨਹੀਂ ਗਾ ਰਿਹਾ ਜਿਸ ਦੇ ਚਲਦਿਆਂ ਤੁਹਾਨੂੰ ਮੇਰੇ ਤੇ ਬੂਟ ਸੁੱਟਣ ਦੀ ਲੋੜ ਪਵੇ। ਔਰ ਆਹ ਦੇਖੋ ਤਸਵੀਰਾਂ, ਇਸ ਵਕਤ ਇੱਕੋ ਦਮ ਬੂਟ ਆਉਂਦਾ ਹੈ ਸਟੇਜ ਤੇ, ਜੋ ਕਿ ਉਸ ਬੰਦੇ ਵੱਲੋਂ ਸੁੱਟਿਆ ਜਾਂਦਾ ਹੈ, ਜਿਸ ਤੋਂ ਬਾਅਦ ਕਰਨ ਔਜਲਾ ਕਹਿੰਦਾ ਹੈ ਕਿ ਮਿਊਜ਼ਿਕ ਨੂੰ ਰੋਕੋ, ਮੈਂ ਕੁਝ ਗੱਲ ਕਰਨੀ ਹੈ। ਜਿਵੇਂ ਮਿਊਜ਼ਿਕ ਰੁਕਦਾ ਹੈ, ਸਾਰਾ ਕੁਝ ਬੰਦ ਹੁੰਦਾ ਹੈ, ਤਾਂ ਕਰਨ ਔਜਲਾ ਉਸ ਬੰਦੇ ਨੂੰ ਸਿੱਧਾ ਹੋ ਜਾਂਦਾ ਹੈ, ਕਹਿੰਦਾ ਹੈ ਕਿ ਜੇ ਕੋਈ ਗੱਲ ਕਰਨੀ ਹੈ, ਪਰੇਸ਼ਾਨੀ ਹੈ, ਕੋਈ ਦਿੱਕਤ ਹੈ ਤਾਂ ਮੇਰੇ ਨਾਲ ਸਟੇਜ ਤੇ ਆ ਕੇ ਸਿੱਧੇ ਸਿੱਧੇ ਗੱਲ ਕਰੋ। ਔਰ ਕੰਸਰਟ ਦੀ ਜੇਕਰ ਗੱਲ ਕੀਤੀ ਜਾਵੇ, ਲੰਡਨ ਦੇ ਵਿੱਚ ਕਰਨ ਔਜਲਾ ਦਾ ਲਾਈਵ ਕੰਸਰਟ ਹੋ ਰਿਹਾ ਸੀ। ਕਰਨ ਔਜਲਾ ਉਹਨਾਂ ਪੰਜਾਬੀ ਗਾਇਕਾਂ ਵਿੱਚੋਂ ਇੱਕ ਹੈ ਜੋ ਕਿ ਇੰਟਰਨੈਸ਼ਨਲ ਪੱਧਰ ਤੇ, ਅੰਤਰਰਾਸ਼ਟਰੀ ਪੱਧਰ ਤੇ ਇੱਕ ਵੱਡਾ ਨਾਮ ਹੈ। ਹਰ ਜਗ੍ਹਾ ਜਿੱਥੇ ਵੀ ਕੰਸਰਟ ਹੁੰਦੇ ਨੇ, ਲਾਈਵ ਸ਼ੋਅ ਹੁੰਦੇ ਨੇ, ਭੀੜ ਹੀ ਭੀੜ ਦੇਖੀ ਜਾਂਦੀ ਹੈ। ਉਹਨਾਂ ਦੀ ਫੈਨ ਫਾਲੋਇੰਗ ਇੰਨੀ ਜ਼ਿਆਦਾ ਹੈ, ਉਹਨਾਂ ਦਾ ਇੱਕ ਗਾਣਾ ਆਂਦਾ ਹੈ ਤੇ ਲੋਕ ਪਾਗਲਾਂ ਵਾਂਗੂ ਕਰਨ ਔਜਲਾ ਦੇ ਗਾਣੇ ਨੂੰ ਸੁਣਨ ਲਈ ਬੈਠੇ ਹੁੰਦੇ ਨੇ, ਇੰਤਜ਼ਾਰ ਦੇ ਵਿੱਚ ਹੁੰਦੇ ਨੇ, ਉਡੀਕ ਦੇ ਵਿੱਚ ਹੁੰਦੇ ਨੇ। ਔਰ ਕਰਨ ਔਜਲਾ ਇੱਕ ਅਜਿਹਾ ਨਾਮ ਹੈ, ਪਹਿਲਾ ਪੰਜਾਬੀ ਸਿੰਗਰ ਜਿਸਨੇ ਕਿ ਜੂਨੋ ਅਵਾਰਡ ਵੀ ਹਾਸਲ ਕੀਤਾ ਹੈ। ਅੰਤਰਰਾਸ਼ਟਰੀ ਪੱਧਰ ਤੇ ਪੰਜਾਬੀ ਮਿਊਜ਼ਿਕ ਨੂੰ, ਪੰਜਾਬੀ ਗਾਣਿਆਂ ਨੂੰ, ਪੰਜਾਬੀ ਬੋਲੀ ਨੂੰ ਇਸ ਪੱਧਰ ਤੇ ਪਹੁੰਚਾਇਆ ਹੋਵੇ ਤੇ ਉਸ ਗਾਇਕ ਦੇ ਨਾਲ ਅਜਿਹਾ ਵਤੀਰਾ ਬੰਦਿਆਂ ਵੱਲੋਂ ਕੀਤਾ ਜਾਂਦਾ। ਔਰ ਇਸ ਵੀਡੀਓ ਤੋਂ ਬਾਅਦ ਲੋਕਾਂ ਦੇ ਕਮੈਂਟਸ ਆ ਰਹੇ ਨੇ, ਲੋਕ ਗਾਲਾਂ ਵੀ ਕੱਢ ਰਹੇ ਨੇ। ਲੋਕ ਕਹਿ ਰਹੇ ਨੇ ਕਿ ਜੇਕਰ ਤੁਹਾਨੂੰ ਪਸੰਦ ਨਹੀਂ ਹੈ ਕੋਈ ਸਿੰਗਰ ਤਾਂ ਫਿਰ ਤੁਸੀਂ ਘਰੇ ਬੈਠੋ, ਉਸ ਦਾ ਲਾਈਵ ਸ਼ੋਅ ਦੇਖਣ ਕਿਉਂ ਜਾਂਦੇ ਹੋ? ਅਜਿਹੀਆਂ ਹਰਕਤਾਂ ਆਖਿਰ ਕਿਉਂ ਕਰਦੇ ਹੋ? ਕੋਈ ਤੁਹਾਨੂੰ ਪੈਸੇ ਦੇ ਕੇ, ਟਿਕਟ ਭੇਜ ਕੇ ਜ਼ਬਰਦਸਤੀ ਤਾਂ ਉਸ ਲਾਈਵ ਸ਼ੋਅ ਜਾਂ ਕੰਸਰਟ ਦੇ ਵਿੱਚ ਨਹੀਂ ਲੈ ਕੇ ਜਾਂਦਾ। ਜੇ ਕੋਈ ਕਲਾਕਾਰ, ਚਾਹੇ ਉਹ ਕੋਈ ਵੀ ਕਲਾਕਾਰ ਹੈ, ਕਿਸੇ ਵੀ ਖੇਤਰ ਦੇ ਨਾਲ, ਕਿਸੇ ਵੀ ਕਲਾ ਦੇ ਨਾਲ ਜੁੜਿਆ ਹੋਇਆ ਹੈ, ਜਦੋਂ ਉਹ ਲਾਈਵ ਕੋਈ ਗੱਲ ਕਰ ਰਿਹਾ ਹੈ, ਪਰਫਾਰਮ ਕਰ ਰਿਹਾ ਹੈ, ਤਾਂ ਫਿਰ ਉਸਦੀ